ਕੀ ਹਾਲ ਆ ਜੀ? ਮੈਂ ਤੁਹਾਡਾ ਆਪਣਾ ਸੀਪਾ ਬਰਾੜ, ਭਗਤਾ ਮੋਟਰ ਬਠਿੰਡਾ। ਤੇ 500 ਆ ਗਈ ਹੈ ਬਾਈ ਜੀ ਆਪਣੇ ਕੋਲੇ XUV। Accident ਹੋ ਗਈ ਹੈ, ਬਾਰੀ ਡੈਮੇਜ ਹੋ ਗਈ, ਮਗਰਿਆੜ, ਅਗਲਾ ਬੰਪਰ ਤੇ ਕੁਝ ਥੋੜੀ ਜਿਹੀ ਬੌਂਟ ਵੱਲੋਂ ਹੋਈ ਹੈ ਤੇ ਪਿੱਲਰ ਵੱਲੋਂ ਥੋੜੀ ਜਿਹੀ ਹੋਈ ਹੈ। ਚਲੋ ਆਪਾਂ ਇਹਦਾ ਕੰਮ ਕਰਤਾ ਸਟਾਰਟ ਪੂਰਾ ਵਧੀਆ ਤਰੀਕੇ ਦੇ ਨਾਲ। ਤੇ ਵੀਰਾ ਮੈਨੂੰ ਆਂਹਦਾ ਵੀ ਆਪਾਂ ਜਿਹੜਾ ਸਮਾਨ ਆ ਇਹ ਸਾਰਾ ਨਵਾਂ ਪਾਵਾਂਗੇ, ਵੀ ਪੈਸੇ ਦੀ ਕੋਈ ਚੱਕਰ ਨਹੀਂ। ਕਈ ਕਸਟਮਰ ਬੜੇ ਵਧੀਆ ਹੁੰਦੇ ਹੈਗੇ। ਤੇ ਚਲੋ ਸਾਰਾ ਸਮਾਨ ਆ ਬਾਈ ਆਪਾਂ ਇਹਦਾ ਨਵਾਂ ਪਾਤਾ। ਤੇ ਉਦੋਂ ਬਾਅਦ ਸਾਰੀ ਗੱਡੀ ਨੂੰ ਆਪਾਂ ਚਲੋ ਜਿਹੜੇ ਵੀ ਇਹ ਪੀਸ ਆਪਾਂ ਰੰਗ ਦਾ ਕਰਨੇ ਆ, ਜਿਹੜੇ ਪੀਸ ਬਚ ਗਏ ਉਹਨਾਂ ਨੂੰ ਆਪਾਂ ਵਧੀਆ ਤਰੀਕੇ ਦੇ ਨਾਲ ਰਮਿੰਗ ਪਾਲਿਸ਼ ਕੀਤਾ। ਬਹੁਤ ਸੋਹਣਾ ਰੰਗ ਕੰਮ ਹੋਇਆ ਹੈ। ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ ਵੀ ਜਿਹੜਾ ਵੀ ਕੰਮ ਕਰੀਏ ਪੂਰਾ ਵਧੀਆ ਤੇ ਸੋਹਣਾ ਕਰੀਏ, ਵੀ ਯਾਰ ਅਗਲੇ ਨੂੰ ਐਂ ਨਾ ਲੱਗੇ ਵੀ ਯਾਰ ਇਹਨਾਂ ਨੂੰ ਪੈਸੇ ਆਪਾਂ ਐਵੇਂ ਹੀ ਦਿੱਤੇ। ਤੁਹਾਡੇ ਪੈਸੇ ਵਸੂਲ ਹੋਣਗੇ ਜੋ ਵੀ ਸਾਡੇ ਕੋਲੋਂ ਤੁਸੀਂ ਕੰਮ ਕਰਾਓਗੇ। ਤੇ ਪੂਰਾ ਘੈਂਟ ਕੰਮ ਹੋ ਗਿਆ। ਕਈ ਵਾਰੀ ਕੋਈ ਕਮੀ ਰਹਿ ਵੀ ਜਾਂਦੀ ਹੈ ਤੇ ਸਾਨੂੰ ਕਮੈਂਟਾਂ 'ਚ ਦੱਸੋ, ਅਸੀਂ ਕੱਢਾਂਗੇ ਤੇ ਸਿਰ ਮੱਥੇ ਮੰਨਾਂਗੇ। ਇਹ ਨਹੀਂ ਗੱਲ ਵੀ ਯਾਰ ਵੀ ਅਸੀਂ ਕਹਾਂਗੇ ਨਹੀਂ ਵੀ ਅਸੀਂ ਠੀਕ ਹੈ ਕੰਮ ਘੈਂਟ ਕਰਦੇ ਹਾਂ, ਇਹ 'ਚ ਕੋਈ ਦੋ ਰਾਏ ਨਹੀਂ, ਪਰ ਜੇ ਕੋਈ ਕਮੀ ਹੈ ਤੇ ਉਹਦੇ ਵੀ ਅਸੀਂ ਸਿਰ ਮੱਥੇ ਮੰਨ ਕੇ ਤੇ ਅਸੀਂ ਉਹਨੂੰ ਵੀ ਸੈੱਟ ਕਰਾਂਗੇ ਵੀ ਗਾਂਹ ਨੂੰ ਕੋਈ ਕਮੀ ਰਵੇ ਨਾ। ਤੇ ਪ੍ਰਮਾਤਮਾ ਤੁਹਾਨੂੰ ਰੱਖੇ ਚੜ੍ਹਦੀ ਕਲਾ 'ਚ। ਵੀਡੀਓ ਦੇਖਣ ਵਾਲਿਓ, ਬਹੁਤ ਤੁਹਾਡਾ ਧੰਨਵਾਦ ਜੀ।